ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਰੇਕ ਬੰਦੇ ਦਾ ਇਹ ਸੁਪਨਾ ਹੁੰਦਾ ਵੀ ਉਹ ਆਪਣਾ ਘਰ ਬਣਾਵੇ, ਪਰ ਜਿਹੜਾ ਆਮ ਬੰਦਾ ਹੁੰਦਾ ਵਾ ਉਹ ਕਈ ਵਾਰ ਘਰ ਬਣਾਉਣ ਵੇਲੇ ਪੈਸੇ ਵੱਲੋਂ ਮਾਰ ਖਾ ਜਾਂਦਾ ਅਤੇ ਹੌਲੀ ਹੌਲੀ ਫਿਰ ਜਿਵੇਂ ਜਿਵੇਂ ਟਾਈਮ ਲੰਘਦਾ ਰਹਿੰਦਾ ਵਾ ਅਤੇ ਘਰ ਬਣਾਉਣ ਨੂੰ ਜਿਹੜਾ ਮਟੀਰੀਅਲ ਲੱਗਦਾ ਹੁੰਦਾ ਵਾ ਉਹ ਸਾਰਾ ਕੁਛ ਮਹਿੰਗਾ ਹੁੰਦਾ ਰਹਿੰਦਾ ਅਤੇ ਆਮ ਬੰਦੇ ਦਾ ਇਹ ਸੁਪਨਾ, ਘਰ ਬਣਾਉਣ ਦਾ ਸੁਪਨਾ, ਸੁਪਨਾ ਹੀ ਰਹਿ ਜਾਂਦਾ। ਪਰ ਅੱਜ ਆਪਾਂ ਨੇਕ ਪੰਜਾਬੀ ਅਸਟੇਟ 'ਤੇ ਤੁਹਾਡੇ ਲਈ ਆਹ ਵਾਲੀ ਪ੍ਰੋਬਲਮ ਦਾ ਹੱਲ ਲੈ ਕੇ ਆਏ ਹਾਂ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੁਸੀਂ ਸਿਰਫ ਪੰਜ ਲੱਖ ਦੇ ਅੰਦਰ ਅੰਦਰ ਆਪਣਾ ਨਵਾਂ ਘਰ ਤਿਆਰ ਕਰ ਸਕਦੇ ਹੋ। ਇਹਦੇ 'ਚ ਆਪਾਂ ਕਿਸੇ ਪਾਸਿਓਂ ਕੋਈ ਹੱਥ ਨਹੀਂ ਘੁੱਟਾਂਗੇ, ਪੂਰਾ ਵਧੀਆ ਘਰ ਤਿਆਰ ਕਰਾਂਗੇ ਲੈਂਟਰ ਲੂੰਟਰ ਪਾ ਕੇ। ਤਾਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾ ਪੁਆਇੰਟ ਘਰ ਬਣਾਉਣ 'ਚ ਜਿਹੜਾ ਆਉਂਦਾ ਵਾ ਉਹ ਤੁਹਾਡਾ ਏਰੀਆ ਹੁੰਦਾ ਵਾ, ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਜਿੰਨਾ ਜ਼ਿਆਦਾ ਏਰੀਆ ਹੋਊਗਾ ਉਨਾ ਹੀ ਮਹਿੰਗਾ ਘਰ ਹੋਊਗਾ। ਤਾਂ ਕਰਕੇ ਆਪਾਂ ਆਪਣਾ ਬਜਟ ਰੱਖਿਆ ਪੰਜ ਲੱਖ, ਅਤੇ ਪੰਜ ਲੱਖ ਦੇ ਅੰਦਰ ਅੰਦਰ ਤੁਸੀਂ ਆਰਾਮ ਨਾਲ ਚਾਰ ਸੌ ਤੋਂ ਪੰਜ ਸੌ ਸਕੁਏਅਰ ਫੁੱਟ ਦਾ ਘਰ ਪਾ ਸਕਦੇ ਹੋ। ਏਰੀਏ ਤੋਂ ਬਾਅਦ ਦੂਜਾ ਨੰਬਰ ਆਉਂਦਾ ਘਰ ਦਾ ਨਕਸ਼ਾ। ਅਤੇ ਅੱਜ ਕੱਲ੍ਹ ਜਿਹੜੇ ਆਰਕੀਟੈਕਟ ਨੇ ਉਹ ਮਹਿੰਗੇ ਤੋਂ ਮਹਿੰਗੇ ਵੀ ਪਏ ਨੇ, ਕੋਈ ਵੀਹ ਪੱਚੀ ਹਜ਼ਾਰ, ਪੰਜਾਹ ਹਜ਼ਾਰ ਤੱਕ ਵੀ ਲੈਂਦੇ ਆ। ਪਰ ਜੇ ਮੰਨ ਲਓ ਆਪਾਂ ਆਪਦਾ ਪੰਜ ਸੌ ਚਾਰ ਸੌ ਸਕੁਏਅਰ ਫੁੱਟ ਦਾ ਘਰ ਬਣਾਉਣਾ ਵਾ ਅਤੇ ਆਪਾਂ ਵਧੀਆ ਆਰਕੀਟੈਕਟ ਚਾਹੀਦਾ, ਤਾਂ ਉਹ ਆਪਾਂ ਨੂੰ ਸਿਰਫ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਵਿੱਚ ਨਕਸ਼ਾ ਬਣਾ ਕੇ ਦੇ ਦੂਗਾ ਆਪਣੇ ਚਾਰ ਸੌ ਤੋਂ ਪੰਜ ਸੌ ਸਕੁਏਅਰ ਫੁੱਟ ਦੇ ਘਰ ਲਈ। ਅਤੇ ਇਹ ਨਕਸ਼ੇ ਬਣਵਾਉਣ ਦਾ ਆਪਾਂ ਨੂੰ ਬਾਅਦ 'ਚੋਂ ਕਾਫੀ ਫਾਇਦਾ ਹੋਊਗਾ। ਆਪਣਾ ਜਿਹੜੇ ਘਰ ਦਾ ਜਿਹੜਾ ਏਰੀਆ ਹੋਊਗਾ ਉਹਦੀ ਪ੍ਰੋਪਰ ਪਲੈਨਿੰਗ ਹੋ ਜਾਊਗੀ, ਕਿਉਂਕਿ ਆਰਕੀਟੈਕਟ ਨੂੰ ਪਤਾ ਹੁੰਦਾ ਵੀ ਆਪਣੇ ਘਰ ਦਾ ਇੱਕ ਇੱਕ ਫੁੱਟ ਕਿਵੇਂ ਇਸਤੇਮਾਲ ਕਰਨਾ, ਉਹ ਪੂਰਾ ਵਧੀਆ ਤਰੀਕੇ ਨਾਲ ਇਸਤੇਮਾਲ ਹੋਊਗਾ। ਤਾਂ ਕਰਕੇ ਪਹਿਲਾਂ ਨਕਸ਼ਾ ਤਿਆਰ ਕਰਵਾ ਲਓ। ਅਤੇ ਜਿਹੜਾ ਆਪਣਾ ਘਰ ਆ ਚਾਰ ਸੌ ਤੋਂ ਪੰਜ ਸੌ ਸਕੁਏਅਰ ਫੁੱਟ 'ਚ ਆਪਾਂ ਆਰਾਮ ਨਾਲ ਦੋ ਤੋਂ ਤਿੰਨ ਕਮਰੇ ਬਣਾ ਸਕਦੇ ਹਾਂ। ਅਤੇ ਕਮਰੇ ਬਣਾਉਣ ਬਾਰੇ ਵੀ ਮੈਂ ਪਹਿਲਾਂ ਤੁਹਾਨੂੰ ਦੱਸ ਦੇਵਾਂ, ਜੇ ਤਾਂ ਤੁਸੀਂ ਆਪਦਾ ਜਿਹੜਾ ਬਾਥਰੂਮ ਅਤੇ ਟੋਇਲਟ ਆ ਉਹ ਸੈਪਰੇਟ ਬਣਾਉਂਦੇ ਹੋ, ਫਿਰ ਤਾਂ ਤੁਹਾਡੇ ਰੂਮ ਥੋੜ੍ਹੇ ਜਿਹੇ ਛੋਟੇ ਬਣਨਗੇ। ਜੇ ਤੁਸੀਂ ਉਹ ਆਪਦਾ ਜੁਆਇੰਟ ਕਰ ਲੈਂਦੇ ਹੋ ਟੋਇਲਟ ਅਤੇ ਬਾਥਰੂਮ, ਫਿਰ ਤੁਹਾਡੇ ਕਮਰੇ ਤੁਸੀਂ ਥੋੜ੍ਹੇ ਜਿਹੇ ਵੱਡੇ ਬਣਾ ਸਕਦੇ ਹੋ, ਕਿਉਂਕਿ ਜੇ ਆਪਾਂ ਸੈਪਰੇਟ ਬਣਾਉਂਦੇ ਹਾਂ ਲੈਟਰਿਨ ਅਤੇ ਬਾਥਰੂਮ, ਫਿਰ ਆਪਣਾ ਥੋੜ੍ਹਾ ਜਿਹਾ ਜ਼ਿਆਦਾ ਏਰੀਆ ਯੂਜ਼ ਹੁੰਦਾ, ਅਤੇ ਜੇ ਆਪਾਂ ਇਕੱਠੇ ਬਣਾ ਦਾਂਗੇ ਤਾਂ ਘੱਟ ਏਰੀਆ ਯੂਜ਼ ਹੋਊਗਾ ਅਤੇ ਆਪਣੇ ਕਮਰੇ ਆ ਜਿਹੜੇ ਉਹ ਆਟੋਮੈਟਿਕਲੀ ਵੱਡੇ ਬਣ ਜਾਣਗੇ। ਅਤੇ ਇੱਕ ਮੇਰੀ ਤੁਹਾਨੂੰ ਹੋਰ ਸਲਾਹ ਵਾ ਵੀਰੇ, ਜਿਹੜੀ ਬਾਲਕੋਨੀ ਆ ਉਹ ਨਾ ਬਣਵਾਓ, ਅਤੇ ਜਿਹੜਾ ਤੁਸੀਂ ਪੋਰਚ ਬਣਵਾ ਰਹੇ ਹੋ ਉਹਦਾ ਵੀ ਸਾਈਜ਼ ਥੋੜ੍ਹਾ ਜਿਹਾ ਛੋਟਾ ਰੱਖੋ। ਇਹਦੇ ਨਾਲ ਵੀ ਤੁਹਾਡਾ ਜਿਹੜਾ ਘਰ ਬਣਾਉਣ ਦਾ ਖਰਚਾ ਵਾ ਉਹ ਕਾਫੀ ਘੱਟ ਜੂਗਾ। ਅਤੇ ਇੱਕ ਗੱਲ ਹੋਰ ਬਾਈ, ਜਿਹੜੀਆਂ ਤੁਹਾਡੀਆਂ ਪੌੜੀਆਂ ਨੇ ਉਹ ਜੇ ਤਾਂ ਤੁਸੀਂ ਅੰਦਰ 'ਚ ਹੀ ਕੱਢਦੇ ਹੋ, ਇੱਕ ਤਾਂ ਤੁਹਾਡਾ ਏਰੀਆ ਵੀ ਵੇਸਟ ਹੁੰਦਾ ਥੋੜ੍ਹਾ ਜਿਹਾ ਉਹਦੇ 'ਚ, ਅਤੇ ਤੁਹਾਡਾ ਖਰਚਾ ਵੀ ਜ਼ਿਆਦਾ ਆਉਂਦਾ। ਤਾਂ ਕਰਕੇ ਫਿਰ ਪੌੜੀਆਂ ਵੀ ਥੋੜ੍ਹੀਆਂ ਜਿਹੇ ਜੇ ਬਾਹਰ 'ਚ ਹੀ ਕੱਢੋਗੇ ਤਾਂ ਉਹ ਵੀ ਤੁਹਾਡੇ ਲਈ ਬੈਨੀਫਿਸ਼ਅਲ ਰਹੂਗਾ। ਇੱਦੋਂ ਬਾਅਦ 'ਚ ਗੱਲ ਆਉਂਦੀ ਹੈ ਜੀ ਡਿੱਗਾਂ ਦੀ, ਸੈਪਟਿਕ ਟੈਂਕ ਕਹਿੰਦੇ ਆ ਜਿਹਨੂੰ ਆਪਾਂ ਇੰਗਲਿਸ਼ 'ਚ। ਅਤੇ ਜੇ ਤਾਂ ਤੁਸੀਂ ਇੱਟਾਂ ਵਾਲਾ ਸੈਪਟਿਕ ਟੈਂਕ ਦੀ ਵਰਤੋਂ ਕਰਦੇ ਹੋ, ਉਹ ਵਾਲਾ ਬਣਵਾਉਂਦੇ ਹੋ, ਫਿਰ ਉਹ ਥੋੜ੍ਹਾ ਜਿਹਾ ਮਹਿੰਗਾ ਪੈਂਦਾ। ਤਾਂ ਕਰਕੇ ਮੇਰੀ ਤੁਹਾਨੂੰ ਸਲਾਹ ਵਾ ਤੁਸੀਂ ਕੋਨਕਰੀਟ ਪਾਈਪ ਵਾਲੇ ਸੈਪਟਿਕ ਟੈਂਕ ਦਾ ਯੂਜ਼ ਕਰੋ, ਉਹਦੇ ਨਾਲ ਤੁਹਾਡੇ ਕਾਫੀ ਪੈਸੇ ਬਚ ਜਾਣਗੇ। ਕਿਉਂਕਿ ਜਿਹੜਾ ਇੱਟਾਂ ਵਾਲਾ ਸੈਪਟਿਕ ਟੈਂਕ ਹੁੰਦਾ ਉਹਦੀ ਜਿੰਨੀ ਲੇਬਰ ਹੁੰਦੀ ਆ ਨਾ, ਉਹਦੇ 'ਤੇ ਜਿੰਨਾ ਲੇਬਰ ਦਾ ਖਰਚਾ ਆਉਂਦਾ, ਓਨੇ 'ਚ ਤੁਹਾਡਾ ਕੋਨਕਰੀਟ ਪਾਈਪ ਵਾਲਾ ਸੈਪਟਿਕ ਟੈਂਕ ਆ ਜਾਊਗਾ। ਇਹ ਵਾਲਾ ਤੁਹਾਨੂੰ ਜਿਹੜਾ ਰੈਡੀਮੇਡ ਆ ਇਹ ਤੁਹਾਨੂੰ ਸਿਰਫ ਸੱਤ ਤੋਂ ਅੱਠ ਹਜ਼ਾਰ 'ਚ ਮਿਲ ਜਾਣਾ।
ਐਲੀਵੇਸ਼ਨ ਤੋਂ ਬਾਅਦ 'ਚ ਹੁਣ ਆਪਾਂ ਗੱਲ ਕਰਦੇ ਹਾਂ ਗ੍ਰੇਨਾਈਟ ਅਤੇ ਟਾਈਲਾਂ ਦੀ। ਪਹਿਲਾਂ ਗ੍ਰੇਨਾਈਟ ਦੀ ਗੱਲ ਕਰਦੇ ਹਾਂ। ਅਤੇ ਜਿਹੜਾ ਗ੍ਰੇਨਾਈਟ ਹੁੰਦਾ, ਇਹ ਆਪਣਾ ਘਰ ਦੀਆਂ ਜਿਹੜੀਆਂ ਚੁਗਾਠਾਂ ਹੁੰਦੀਆਂ ਉਹ ਸਾਰੀਆਂ 'ਚ ਹੀ ਤਕਰੀਬਨ ਵਰਤਿਆ ਜਾਂਦਾ ਵਾ। ਅਤੇ ਜਿੰਨਾ ਆਪਾਂ ਜ਼ਿਆਦਾ ਗ੍ਰੇਨਾਈਟ ਯੂਜ਼ ਕਰਾਂਗੇ, ਉਨਾ ਹੀ ਆਪਣਾ ਖਰਚਾ ਵੀ ਜ਼ਿਆਦਾ ਆਊਗਾ, ਕਿਉਂਕਿ ਗ੍ਰੇਨਾਈਟ ਇੱਕ ਤਾਂ ਉਹਦਾ ਮਟੀਰੀਅਲ ਵੀ ਮਹਿੰਗਾ ਹੁੰਦਾ ਗ੍ਰੇਨਾਈਟ ਹੁੰਦਾ ਜਿਹੜਾ, ਅਤੇ ਦੂਜਾ ਇਹਦੇ 'ਤੇ ਲੇਬਰ ਵੀ ਥੋੜ੍ਹਾ ਜਿਹਾ ਉਹਦਾ ਵੀ ਜ਼ਿਆਦਾ ਖਰਚਾ ਹੁੰਦਾ। ਤਾਂ ਕਰਕੇ ਜਿੰਨਾ ਵੀ ਹੋ ਸਕੇ ਗ੍ਰੇਨਾਈਟ ਉਨਾ ਘੱਟ ਯੂਜ਼ ਕਰੋ। ਹੋ ਸਕੇ ਤਾਂ ਇਹ ਸਿਰਫ ਚੁਗਾਠਾਂ ਦੇ ਥੱਲੇ ਹੀ ਲਾਓ ਅਤੇ ਬਾਕੀ ਜਗ੍ਹਾ 'ਤੇ ਰਹਿਣ ਦਿਓ ਬਾਈ ਜੇ ਹੋ ਸਕੇ, ਕਿਉਂਕਿ ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ, ਇਹਨਾਂ ਨਾਲ ਹੀ ਤੁਹਾਡਾ ਕਾਫੀ ਖਰਚਾ ਬਚ ਜਾਂਦਾ। ਇੱਦੋਂ ਬਾਅਦ 'ਚ ਗੱਲ ਆਉਂਦੀ ਹੈ ਜੀ ਟਾਈਲਾਂ ਦੀ। ਅਤੇ ਟਾਈਲਾਂ ਮੈਂ ਤੁਹਾਨੂੰ ਸੁਜੈਸਟ ਕਰੂੰਗਾ ਉਹਦੀ ਜਿਹੜੀ ਕੀਮਤ ਆ ਤੁਸੀਂ ਤੀਹ ਰੁਪਏ ਸਕੁਏਅਰ ਫੁੱਟ ਤੋਂ ਲੱਗ ਕੇ ਪੈਂਤੀ ਰੁਪਏ ਪਰ ਸਕੁਏਅਰ ਫੁੱਟ ਦੀ ਰੱਖੋ, ਕਿਉਂਕਿ ਇੱਦੋਂ ਜੇ ਆਪਾਂ ਥੋੜ੍ਹੀ ਜਿਹੀ ਘੱਟ ਵਾਲੀ ਲੈਂਦੇ ਹਾਂ ਨਾ ਟਾਈਲ ਪੈਸੇ ਬਚਾਉਣ ਦੇ ਚੱਕਰ 'ਚ, ਤਾਂ ਕੁਆਲਿਟੀ ਨਾਲ ਕੰਪਰੋਮਾਈਜ਼ ਹੁੰਦਾ, ਅਤੇ ਉਹ ਨਹੀਂ ਮੈਂ ਚਾਹੁੰਦਾ ਵੀ ਹੋਵੇ। ਕੁਆਲਿਟੀ ਵੀ ਵਧੀਆ ਜਾਣੀ ਤੁਹਾਨੂੰ ਠੀਕ ਠੀਕ ਮਿਲ ਜੂ, ਤੀਹ ਤੋਂ ਪੈਂਤੀ ਰੁਪਏ ਪਰ ਸਕੁਏਅਰ ਫੁੱਟ ਵਾਲੀ ਟਾਇਲ ਵਧੀਆ ਹੁੰਦੀ ਆ। ਅਤੇ ਬਸ ਇੱਕ ਗੱਲ ਦਾ ਧਿਆਨ ਰੱਖ ਲਿਓ ਵੀ ਜੇ ਹੋ ਸਕੇ ਤਾਂ ਹਮੇਸ਼ਾ ਵੈਂਟਰੀਫਾਈਡ ਟਾਈਲ ਯੂਜ਼ ਕਰੋ। ਇਹਨਾਂ ਦੀ ਜਿਹੜੀ ਲਾਈਫ ਆ ਅਤੇ ਇਹਨਾਂ ਦੀ ਜਿਹੜੀ ਮਜ਼ਬੂਤੀ ਆ ਉਹ ਕਾਫੀ ਲੰਬੀ ਅਤੇ ਜ਼ਿਆਦਾ ਹੁੰਦੀ ਆ। ਅਗਲਾ ਪੁਆਇੰਟ ਆਉਂਦਾ ਜੀ ਠੇਕੇਦਾਰਾਂ ਦਾ। ਅਤੇ ਠੇਕੇਦਾਰ ਚੂਜ਼ ਕਰਨ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਪੂਰੇ ਮਾਰਕੀਟ 'ਚ ਜਿੰਨੇ ਵੀ ਤੁਹਾਡੇ ਨੇੜੇ ਤੇੜੇ ਠੇਕੇਦਾਰ ਹੈਗੇ ਆ, ਉਹਨਾਂ ਨਾਲ ਉਹ ਵਾਲੇ ਠੇਕੇਦਾਰ ਦਾ, ਮਤਲਬ ਸਾਰੇ ਠੇਕੇਦਾਰਾਂ ਦਾ ਹੀ ਜਿਹੜਾ ਹੁੰਦਾ ਨਾ ਰੇਟ ਹੁੰਦਾ ਇੱਕ, ਉਹ ਕੰਪੇਅਰ ਜ਼ਰੂਰ ਕਰਨਾ ਚਾਹੀਦਾ। ਅਤੇ ਇਹ ਤੋਂ ਬਾਅਦ 'ਚ ਆਪਾਂ ਆ ਜਾਂਦੇ ਹਾਂ ਕੰਧਾਂ 'ਤੇ। ਅਤੇ ਕੰਧਾਂ ਦੀ ਬਾਈ ਮੇਰੀ ਤੁਹਾਨੂੰ ਸਲਾਹ ਵਾ ਵੀ ਜਿਹੜੀਆਂ ਤਾਂ ਆਊਟਰ ਕੰਧਾਂ ਨੇ ਘਰ ਦੀਆਂ, ਉਹ ਤਾਂ ਰੱਖੋ ਨੌ ਇੰਚੀ, ਉਹਦੇ 'ਚ ਤਾਂ ਕੋਈ ਚੱਕਰ ਨਹੀਂ। ਪਰ ਜਿਹੜੀਆਂ ਅੰਦਰ ਵਾਲੀਆਂ ਕੰਧਾਂ ਹੁੰਦੀਆਂ ਉਹ ਹਮੇਸ਼ਾ ਚਾਰ ਇੰਚੀ ਰੱਖਣੀਆਂ ਚਾਹੀਦੀਆਂ। ਬਸ ਉਹਦੇ ਥੱਲੇ ਇੰਨਾ ਉਹ ਕਰ ਲਿਓ ਪੱਕਾ ਬਈ ਜਿਹੜੀ ਬੀ ਉਹ ਹੁੰਦੀ ਹੈ ਨੀਂਹ ਹੁੰਦੀ ਹੈ ਘਰ ਦੀ, ਉਹਦੇ 'ਚ ਜਿਹੜਾ ਤੁਸੀਂ ਬੀਮ ਪਾਉਂਦੇ ਹੋ ਉਹ ਥੋੜ੍ਹਾ ਜਿਹਾ ਵਧੀਆ ਬਣਵਾ ਲਿਓ। ਬਾਕੀ ਹੋਰ ਕੋਈ ਚੱਕਰ ਨਹੀਂ, ਅੰਦਰਲੀਆਂ ਕੰਧਾਂ ਚਾਰ ਇੰਚੀ ਵੀ ਹੋਣਗੀਆਂ ਚੱਲ ਜਾਣਗੀਆਂ। ਇਹ ਨਾਲ ਤੁਹਾਡੀਆਂ ਅੱਧੀਆਂ ਇੱਟਾਂ ਬਚ ਜਾਣੀਆਂ, ਤਾਂ ਕਰਕੇ ਤੁਹਾਡਾ ਜਿਹੜਾ ਖਰਚਾ ਵੀ ਜਿੰਨਾ ਇੱਟਾਂ 'ਤੇ ਆਉਣਾ ਹੋਊਗਾ ਉਹ ਬਚ ਜਾਣਾ, ਸੀਮੈਂਟ 'ਤੇ ਬਚ ਜਾਣਾ, ਤੁਹਾਡੀ ਲੇਬਰ ਬਚ ਜਾਣੀ, ਇਹਦੇ ਨਾਲ ਕਾਫੀ ਫਰਕ ਪੈ ਜਾਣਾ ਬਾਈ। ਬਸ ਬਾਈ ਇਹ ਕਰਦੇ ਸਮੇਂ ਇੱਕ ਗੱਲ ਦਾ ਧਿਆਨ ਰੱਖ ਲਿਓ ਵੀ ਜਿਹੜਾ ਤੁਹਾਡਾ ਘਰ ਆ ਉਹਦਾ structure R C C structure ਹੋਵੇ, ਅਤੇ ਇੱਕ ਵਾਰੀ ਆਪਣੇ ਇੰਜੀਨੀਅਰ ਨਾਲ ਸਲਾਹ ਕਰ ਲਿਓ, ਕੰਸਲਟ ਕਰ ਲਿਓ। ਬਾਕੀ ਮੇਰੀ ਤਾਂ ਤੁਹਾਨੂੰ ਇਹੀ ਸਲਾਹ ਵਾ ਵੀ ਚਾਰ ਇੰਚੀ ਨਾਲ ਕੋਈ ਚੱਕਰ ਨਹੀਂ ਪੈਂਦਾ। ਮੇਰੇ ਘਰੇ ਚਾਰ ਇੰਚੀ ਹੋਈ ਆ ਅੰਦਰਲੇ ਸਾਈਡ ਵਾਲੀਆਂ, ਬਾਹਰਲੀਆਂ ਨੌ ਇੰਚੀ ਆ। ਅਤੇ ਇਹ ਤੋਂ ਬਾਅਦ 'ਚ ਬ్రో ਘਰ ਪਾਉਣ ਦਾ ਜਿਹੜਾ ਖਰਚਾ ਵਾ ਉਹਦੇ 'ਚ ਟਾਈਮ ਪੀਰੀਅਡ ਹੁੰਦਾ ਜਿਹੜਾ, ਇਹ ਵੀ ਕਾਫੀ ਅਹਿਮ ਰੋਲ ਨਿਭਾਉਂਦਾ ਵਾ, ਕਿਉਂਕਿ ਜੇ ਤਾਂ ਤੁਸੀਂ ਆਪਦਾ ਘਰ ਮੰਨ ਲਓ ਮਿੱਥੇ ਹੋਏ ਟਾਈਮ 'ਚ ਪੂਰਾ ਕਰ ਦਿੰਦੇ ਹੋ ਤਾਂ ਤਾਂ ਤੁਹਾਡੇ ਕਾਫੀ ਪੈਸੇ ਬਚ ਜਾਣਗੇ। ਪਰ ਜਿਵੇਂ ਜਿਵੇਂ ਜੇ ਤੁਸੀਂ ਟਾਈਮ ਵਧਾਈ ਗਏ, ਮੰਨ ਲਓ ਤੁਸੀਂ ਡਿਸਾਈਡ ਕੀਤਾ ਸੀ ਵੀ ਆਪਾਂ ਛੇ ਤੋਂ ਅੱਠ ਮਹੀਨਿਆਂ 'ਚ ਘਰ ਨਿਬੇੜ ਦੇਣਾ ਵਾ, ਅਤੇ ਚਾਰ ਸੌ ਪੰਜ ਸੌ ਸਕੁਏਅਰ ਫੁੱਟ ਦਾ ਘਰ ਇੰਨੇ 'ਚ ਆਰਾਮ ਨਾਲ ਨਿਬੜ ਵੀ ਜਾਂਦਾ। ਪਰ ਜੇ ਉਹਨੂੰ ਉਦੋਂ ਜ਼ਿਆਦਾ ਟਾਈਮ ਲੱਗਦਾ ਵਾ, ਮੰਨ ਲਓ ਅੱਠ ਮਹੀਨੇ ਜਗ੍ਹਾ ਉਹਨੂੰ ਸਾਲ ਲੱਗ ਗਿਆ, ਦੋ ਸਾਲ ਲੱਗ ਗਏ, ਫਿਰ ਉਹ ਜਿਵੇਂ ਜਿਵੇਂ ਉਹ ਟਾਈਮ ਲੰਘੀ ਜਾਣਾ ਵਾ, ਜਿਹੜਾ ਮਟੀਰੀਅਲ ਆ ਤੁਹਾਡਾ ਉਹ ਤਾਂ ਮਹਿੰਗਾ ਹੋਈ ਜਾਣਾ ਵਾ, ਸੀਮੈਂਟ ਸਰੀਆ ਸਾਰਾ ਕੁਛ ਮਹਿੰਗਾ ਹੋਈ ਜਾਣਾ, ਅਤੇ ਉੱਤੋਂ ਜਿਹੜੀ ਲੇਬਰ ਆ ਉਹ ਵੀ ਦਿਨੋਂ ਦਿਨ ਮਹਿੰਗੀ ਹੋਈ ਜਾਣੀ ਆ। ਤਾਂ ਕਰਕੇ ਫਿਰ ਹਮੇਸ਼ਾ ਤੁਸੀਂ ਜਿੰਨਾ ਜਲਦੀ ਹੋ ਸਕੇ ਉਨਾ ਘਰ ਦਾ ਕੰਮ ਕੰਪਲੀਟ ਕਰ ਦਿਓ। ਘਰ ਬਣਾਉਣ ਦਾ ਜਿਹੜਾ ਖਰਚਾ ਹੁੰਦਾ ਉਹ ਕਾਫੀ ਚੀਜ਼ਾਂ 'ਤੇ ਡਿਪੈਂਡ ਕਰਦਾ ਵਾ, ਪਰ ਆਪਾਂ ਜਿਹੜੇ ਆਮ ਬੰਦਾ ਹੁੰਦਾ ਨਾ, ਆਪਾਂ ਮੈਂ ਵੀ ਵਿੱਚ ਹੀ ਹਾਂ ਚਲੋ ਸਾਰੇ, ਅਤੇ ਆਪਾਂ ਵੱਡੀਆਂ ਚੀਜ਼ਾਂ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ ਅਤੇ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਆਪਾਂ ਮਿਸ ਕਰ ਦਿੰਦੇ ਹਾਂ।
ਪਰ ਇਹ ਛੋਟੀਆਂ ਛੋਟੀਆਂ ਚੀਜ਼ਾਂ ਮਿਲ ਕੇ ਹੀ ਘਰ ਦਾ ਜਿਹੜਾ ਖਰਚਾ ਵਾ ਉਹ ਕਾਫੀ ਵੱਡਾ ਅਮਾਊਂਟ ਬਣ ਜਾਂਦਾ। ਤਾਂ ਕਰਕੇ ਛੋਟੀਆਂ ਛੋਟੀਆਂ ਚੀਜ਼ਾਂ 'ਤੇ ਵੀ ਧਿਆਨ ਦੇਣਾ ਚਾਹੀਦਾ। ਜਿਵੇਂ ਕਿ ਤੁਸੀਂ ਕਾਫੀ ਵੇਸਟੇਜ ਬਚਾ ਕੇ ਇੱਕ ਤਾਂ ਪੈਸੇ ਬਚਾ ਸਕਦੇ ਹੋ, ਅਤੇ ਉਦੋਂ ਬਾਅਦ ਜਦੋਂ ਵੀ ਤੁਸੀਂ ਮੰਨ ਲਓ ਮਾਰਕੀਟ 'ਚ ਜਾਂਦੇ ਹੋ, ਤੁਸੀਂ ਕੁਛ ਵੀ ਖਰੀਦਣ ਜਾਂਦੇ ਹੋ, ਸਰੀਆ, ਇੱਟਾਂ, ਸੀਮੈਂਟ, ਬਜਰੀ, ਕੁਛ ਵੀ, ਉਦੋਂ ਥੋੜ੍ਹਾ ਜਿਹਾ ਮਾਰਕੀਟ ਦਾ ਜਿਹੜਾ ਰੇਟ ਆ ਉਹ ਕੰਪੇਅਰ ਕਰਕੇ ਵੀ ਦੇਖ ਕੇ ਵੀ ਹਾਂ ਕਿੱਥੇ ਸਸਤਾ ਮਿਲਦਾ ਆਪਾਂ ਨੂੰ, ਵਧੀਆ ਮਿਲ ਸਕਦਾ, ਉਹਦੇ 'ਚ ਵੀ ਆਪਾਂ ਜੇ ਥੋੜ੍ਹੇ ਜਿਹੇ ਐਕਟਿਵ ਰਹਿੰਦੇ ਹਾਂ ਤਾਂ ਉਹਦੇ 'ਚ ਵੀ ਆਪਾਂ ਕਾਫੀ ਪੈਸੇ ਬਚਾ ਸਕਦੇ। ਬਾਕੀ ਬਾਈ ਘਰ ਬਣਾਉਣ ਲੱਗੇ ਜੇ ਤੁਸੀਂ ਮੰਨ ਲਓ ਮੰਨ ਕੇ ਚੱਲਦੇ ਹੋ ਵੀ ਆਪਾਂ ਪੰਜ ਛੇ ਲੱਖ ਦਾ ਘਰ ਪਾਉਣਾ ਵਾ, ਫਿਰ ਵੀ ਉਦੋਂ ਥੋੜ੍ਹੇ ਜਿਹੇ ਪੈਸੇ ਆਪਾਂ ਨੂੰ ਐਕਸਟਰਾ ਹੀ ਇਕੱਠੇ ਕਰਕੇ ਰੱਖਣੇ ਚਾਹੀਦੇ ਆ, ਕਿਉਂਕਿ ਕਈ ਵਾਰ ਕੋਈ ਚੀਜ਼ ਮਹਿੰਗੀ ਹੋ ਜਾਂਦੀ ਹੈ ਜਾਂ ਕਈ ਵਾਰ ਕੋਈ ਐਕਸਟਰਾ ਖਰਚਾ ਆ ਜਾਂਦਾ ਇੱਕਦਮ ਹੀ, ਅਤੇ ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਤਾਂ ਅਪਸਾਈਡ ਆਪਾਂ ਨੂੰ ਚੱਲਣਾ ਹੀ ਪੈਂਦਾ ਵਾ। ਥੋੜ੍ਹਾ ਜਿਹਾ ਆਪਾਂ ਪੈਸੇ ਜ਼ਿਆਦਾ ਰੱਖੀਏ, ਪੰਜ ਲੱਖ ਦਾ ਮੰਨ ਲਓ ਤੁਸੀਂ ਪੰਜ ਲੱਖ ਦਾ ਕਹਿੰਦੇ ਹੋ ਤਾਂ ਆਪਾਂ ਛੇ ਲੱਖ, ਸਾਢੇ ਛੇ ਲੱਖ, ਸੱਤ ਲੱਖ ਤੱਕ ਰੱਖ ਸਕਦੇ ਹਾਂ, ਅਤੇ ਫਿਰ ਆਪਾਂ ਸਿਕਿਉਰ ਰਹਿੰਦੇ ਹਾਂ। ਅਤੇ ਇਹੀ ਮੇਨ ਕਾਰਨ ਹੁੰਦਾ ਵੀ ਕਈ ਜਾਣੇ ਤੁਸੀਂ ਦੇਖਿਆ ਹੋਣਾ ਵੀ ਘਰ ਪਾਉਣਾ ਤਾਂ ਸ਼ੁਰੂ ਤਾਂ ਕਰ ਲੈਂਦੇ ਆ ਪਰ ਉਹ ਕੰਪਲੀਟ ਨਹੀਂ ਹੁੰਦਾ, ਅਤੇ ਜਦੋਂ ਕੰਪਲੀਟ ਨਹੀਂ ਹੁੰਦਾ ਫਿਰ ਉਹ ਅੱਗੇ ਜਾ ਕੇ ਜਦੋਂ ਥੋੜ੍ਹੇ ਜਿਹੇ ਪੈਸੇ ਆਉਂਦੇ ਫਿਰ ਲਾ ਦਿੰਦੇ ਆ। ਇੱਕ ਤਾਂ ਉਹ ਮਟੀਰੀਅਲ ਮਹਿੰਗਾ ਹੁੰਦਾ ਰਹਿੰਦਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਤਾਂ ਕਰਕੇ ਆਪਦਾ ਪਹਿਲਾਂ ਹੀ ਜਿੰਨਾ ਤੁਸੀਂ ਆਪਦਾ ਬਜਟ ਬਣਾਇਆ ਵਾ, ਪੰਜ ਲੱਖ ਬਣਾਇਆ ਤਾਂ ਸੱਤ ਲੱਖ ਆਪਦੇ ਕੋਲੇ ਰੱਖੋ ਵੀ ਤੁਹਾਡਾ ਕੰਮ ਨਾ ਰੁਕ ਜੇ ਘਰ ਬਣਾਉਣ ਦਾ। ਇੱਕ ਵਾਰੀ ਤੁਸੀਂ ਸ਼ੁਰੂ ਕੀਤਾ ਤਾਂ ਉਹ ਕੰਪਲੀਟ ਕਰਕੇ ਹਟਿਓ। ਜੇ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋ ਤਾਂ ਤੁਸੀਂ ਪੰਜ ਲੱਖ ਦੇ ਨੇੜੇ ਤੇੜੇ ਆਪਣਾ ਘਰ ਬਣਵਾ ਸਕਦੇ ਹੋ। ਅਤੇ ਸਾਡੇ ਵੱਲੋਂ ਬਾਈ ਤੁਹਾਨੂੰ ਬੈਸਟ ਆਫ ਲੱਕ ਆ ਆਪਦਾ ਘਰ ਬਣਾਉਣ ਲਈ ਜੇ ਤੁਸੀਂ ਬਣਾਉਣ ਜਾ ਰਹੇ ਹੋ। ਅਤੇ ਜੇ ਆਹ ਵੀਡੀਓ ਵਧੀਆ ਲੱਗੀ ਇਹਨੂੰ ਲਾਈਕ ਕਰ ਦਿਓ, ਅਤੇ ਕਮੈਂਟਾਂ 'ਚ ਆਪਣਾ ਜੇ ਤੁਹਾਡਾ ਕੋਈ ਵੀ ਸਵਾਲ ਆ, ਤੁਹਾਡੀ ਕੋਈ ਵੀ ਰਾਏ ਆ, ਤੁਸੀਂ ਘਰ ਬਣਾਇਆ ਸੀ, ਬਣਾ ਰਹੇ ਹੋ ਜਾਂ ਬਣਾਉਣ ਲੱਗੇ ਹੋ ਜਾਂ ਕੁਛ ਵੀ ਮੰਨ ਲਓ ਤੁਹਾਡੀ ਰਾਏ ਆ, ਕੋਈ ਸੁਝਾਅ ਆ, ਕੋਈ ਸਵਾਲ ਆ, ਉਹ ਕਮੈਂਟਾਂ 'ਚ ਪੁੱਛ ਸਕਦੇ ਹੋ। ਅਤੇ ਆਪਣੇ ਨੇਕ ਪੰਜਾਬੀ ਅਸਟੇਟ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਕਿਉਂਕਿ ਇਹਦੇ 'ਤੇ ਆਪਾਂ ਸਿੱਧੀ ਪੁਆਇੰਟ ਦੀ ਗੱਲ ਕਰੀਦੀ ਆ, ਤੁਹਾਡੇ ਕੰਮ ਦੀ ਗੱਲ ਕਰੀਦੀ ਆ, ਵਾਧੂ ਬਕਵਾਸ ਨਹੀਂ ਛੱਡੀ ਦੀ, ਤਾਂ ਕਰਕੇ ਇਹਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।